देखो, मैं तो वीडियो बनाता हूँ, ये देखो।
वीडियो बनाएगा?
हाँ, बना रहा मैं।
एक सेकंड।
दारू पी के ऊपर से आप ड्राइव कर रहे हो, ये क्या सीन है?
मैं दारू पीने की?
हैं?
मैं दारू नहीं पी की।
और आपका मेडिकल करवाएं अभी?
आपने पी रखी है। तू मेरा मेडिकल कौन होता है?
ਹੈਂ? ਕੌਣ ਹੁੰਦਾ? ਅਸੀਂ ਪਬਲਿਕ ਹੈ, ਸਾਡੇ ਨੌਕਰ ਹੈ ਤੁਸੀਂ।
हम भी पब्लिक।
ठीक है।
मैं तेरा नौकर नहीं हूँ।
हाँ।
मैं तेरा नौकर थोड़ा पीछे हो जाओ।
ਹੋਰ ਨਹੀਂ ਹੈ ਕੋਈ।
हम है ना सेवा करते दुनिया की।
ਕਾਹਦੀ ਸੇਵਾ ਕਰ ਰਿਹਾ ਤੂੰ? ਗੱਡੀ ਮੈਂ ਮੋਟਰਸਾਈਕਲ ਮੈਂ ਮਾਰ ਕੇ ਗਿਆ, 10 ਬੰਦਿਆਂ ਨੇ ਦੇਖਿਆ ਉਰੇ।
तो मैं तेरा मेडिकल कराऊं?
ਕਰਾ ਚੱਲ।
एक सेकंड देख।
ਰੁਕ ਜਾ, ਮੈਂ ਪੁਲਿਸ ਵਾਲੇ ਨੂੰ ਕਰਦਾ ਫੋਨ, ਰੁਕ। ਰੁਕ ਜਾ। क्या ਨਾਮ क्या ਤੇਰਾ? ਨਾਮ ਦੱਸ। ਮੈਂ ਪਾਨਾ ਇਹਨੂੰ ਫੇਸਬੁੱਕ ਪਾ, ਦਾਰੂ ਪੀ ਕੇ ਤੂੰ ਉਹ ਕਰ ਰਿਹਾ ਉੱਪਰ ਦੇ, ਹੈਂ?
तू मेरा
ਤੂੰ ਮੋਟਰਸਾਈਕਲ ਮੈਂ ਮਾਰਿਆ, ਉਹ ਦੇਖਾ ਮੋਟਰਸਾਈਕਲ ਦੀ ਲਾਈਟ ਫੁੱਟੀ ਹੈ, ਕੌਣ ਜ਼ਿੰਮੇਵਾਰ ਹੈ?
वीडियो बना रहा है?
हाँ, बना रहा मैं।
तेरे को पता चलेगा।
क्या पता चलेगा? ਮੈਂ ਅੱਜੇ ਫੇਸਬੁੱਕ 'ਤੇ ਪਾਊਂ ਇਹਨੂੰ।
मैं नशा करने का, तूने नशा कर रखा है।
ਨਸ਼ਾ, ਮੈਂ ਕਹਿੰਦਾ ਮੈਡੀਕਲ ਕਰਾ ਦੂੰ।
तेरा मेडिकल भी करता है।
ਆਵਾਜ਼ ਤੇ ਹੀ ਪਤਾ ਲੱਗਦਾ ਕਿਹਨੇ ਕਰਿਆ ਵਾ ਨਸ਼ਾ। ਠੀਕ ਹੈ ਨਾ? ਹਾਂ, ਆਹ ਦੇਖ ਲਓ ਜੀ ਪੁਲਿਸ ਵਾਲੇ, ਚੰਡੀਗੜ੍ਹ ਪੁਲਿਸ। ਆਹ ਗੱਡੀ, ਆਹ ਮੋਟਰਸਾਈਕਲ ਬਾ ਦੇਖੋ ਮਾਰ ਕੇ ਗਿਆ ਮੈਨੂੰ। ਆਹ ਗੱਡੀ ਨੰਬਰ ਹੈ, ਇਹ ਚੰਡੀਗੜ੍ਹ ਖੁੱਡੇ ਲੋਹਰੇ ਦੀ ਹੈ। ਆਹ ਗੱਡੀ ਫੋਰਡ ਵਾਲਿਆਂ ਦੀ। ਇਹ ਬੰਦਾ ਮੋਟਰਸਾਈਕਲ ਮਾ ਮਾਰਿਆ, ਦੇਖੋ ਜੀ ਪਿੱਛੇ ਤੇ। ਆ ਜਾਓ ਹੁਣ, ਆ ਜਾਓ। ਨਹੀਂ, ਨਹੀਂ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ ਮਹਾਰਾਜ, ਆ ਜਾਓ, ਆ ਜਾਓ, ਤੁਸੀਂ ਆ ਜਾਓ। ਨਹੀਂ, ਮੈਂ ਬੁਲਾਏ ਆ, ਉੱਪਰ ਦੇ ਤੁਸੀਂ ਬਦਤਮੀਜ਼ੀ ਕਰ ਰਹੇ, ਪਹਿਲਾਂ ਮਾਰਦੇ, ਫਿਰ ਉੱਪਰ ਦੇ ਬਦਤਮੀਜ਼ੀ। ਹੈਂ? ਨਹੀਂ, ਬੰਦਿਆਂ ਨੂੰ ਕਿਉਂ? ਮੈਂ ਪੁਲਿਸ ਨੂੰ ਫੋਨ ਕਰਿਆ। ਹੈਂ? ਚੋਟ ਮੇਰੇ ਤਾਂ ਲੱਗੀ ਨਹੀਂ, ਪਰ ਹੋਰ ਦੇ ਮਾਰੂੰਗਾ ਤੂੰ ਤਾਂ।
मैंने एक्सीडेंट किया।
ਮਾਰ ਕੇ ਕਿਉਂ ਭੱਜਿਆ ਫਿਰ? ਕਾਹਤੇ ਭੱਜਿਆ ਇੱਧਰ ਨੂੰ ਫਿਰ? ਮੇਰੇ ਮਾਰਿਆ ਨਹੀਂ ਉੱਥੇ? ਮੇਰੇ ਮਾਰ ਕੇ ਨਹੀਂ ਭੱਜਿਆ?
नहीं, मेरी तो नहीं थी।
ਹੈਂ? ਮੈਂ ਫੋਟੋ ਖਿੱਚੀ ਵੀ ਭਾਈ ਸਾਹਿਬ, ਵੀਡੀਓ ਬਣ ਰਹੀ ਤੇਰੀ। ਉੱਪਰ ਤੇ ਤੂੰ ਡਰਿੰਕ ਕਰਕੇ ਗੱਡੀ ਚਲਾ ਰਿਹਾ।
मैं ड्रिंक की नहीं।
ਹੈਂ? ਡਰਿੰਕ ਨਹੀਂ ਕਰੀ ਵੀ? ਬੱਲਾ ਤੇਰੇ, ਇਹ ਤੇਰਾ ਵਧੀਆ ਕੰਮ ਹੈ। ਪਹਿਲਾਂ ਇੱਕ ਵਾਰੀ ਪਹਿਲਾਂ ਡਰਿੰਕ ਕਰਕੇ ਮਾਰਿਓ, ਉਹ ਤੇ ਬਾਅਦ ਕਹਿੰਦਾ ਮੈਂ ਕਰਿਆ ਹੀ ਨਹੀਂ, ਸਾਫ਼ ਹੁੰਦਾ।
जैसे आपने धुआं पिया, सिगरेट पिया आपने, और
ਹਾਂ, ਹਾਂ, ਕੋਈ ਗੱਲ ਨਹੀਂ, ਆ ਰਹੇ हैं ਬੰਦੇ, ਰੁਕ ਜਾ।
मैं बुलाऊं फिर?
ਹਾਂ, ਬੁਲਾਓ ਜੀ, ਬੁਲਾਓ, ਹੱਸ ਕੇ ਬੁਲਾਓ।
मैं बुलाता हूँ।
ਬੁਲਾਓ, ਬੁਲਾ, ਬੁਲਾ, ਬੁਲਾ। ਵਾਹਿਦ ਨੂੰ ਫੋਨ ਕਰੀਂ ਮਾੜਾ ਜਿਹਾ ਯਾਰ, ਕਿੱਥੇ ਗਿਆ ਲੱਕੀ? ਵਾਹਿਦ ਨੂੰ ਫੋਨ ਕਰ ਯਾਰ। ਗੱਡੀ ਮਾਰੀ ਮੋਟਰਸਾਈਕਲ ਮੈਂ, ਉੱਪਰ ਤੇ ਹੱਥੋਂ ਪਾਈ ਕਰ ਰਿਹਾ ਜਾਂ ਰੁਕ ਰਿਹਾ। ਬੰਦੇ ਕਹਿ ਰਹੇ, ਕਹਿੰਦੇ ਰੋਜ਼ ਦਾ ਕੰਮ ਹੈ ਇਹਦਾ ਬੰਦੇ ਦਾ ਯਾਰ, ਰੋਜ਼ ਆ ਕੇ ਕਹਿੰਦਾ ਬਦਤਮੀਜ਼ੀ ਕਰਦਾ ਹੈ। ਭਾਈ ਸਾਹਿਬ, ਹੁਣ ਆ ਰਹੀ ਪੁਲਿਸ ਆ ਰਹੀ, ਖੜ ਜਾ, ਹੁਣ ਖੜਾ ਰਹਿ। ਹਾਂ, ਇਹ ਗੱਲਾਂ ਨਹੀਂ ਹੁੰਦੀਆਂ ਤੁਹਾਡੇ ਵਾਸਤੇ, ਤੁਸੀਂ ਪਬਲਿਕ ਵਾਸਤੇ ਹੈ, ਐ ਨਹੀਂ ਵੀ ਪਬਲਿਕ ਦਾ ਨੁਕਸਾਨ ਕਰੇ ਤੁਸੀਂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਹੁਣ ਬਣਾਉਂਦੇ ਹਾਂ, ਕਰਾਨਾ ਮੈਂ। ਦਾਰੂ ਪੀ ਕੇ ਤੂੰ ਗੱਡੀ ਚਲਾ ਰਿਹਾ, ਕਿਸੇ ਨੂੰ ਮਾਰ ਦੇਊਂਗਾ, ਫੇਰ ਕਿਆ ਕਰੂੰਗਾ? ਦਾਰੂ ਨਹੀਂ ਪੀ ਵੀ? ਕੋਈ ਗੱਲ ਨਹੀਂ, ਆ ਜਾਂਦੇ ਹੁਣੀ, ਮੈਡੀਕਲ ਕਰਾਣੇ ਤੇਰਾ। ਕੋਈ ਗੱਲ ਨਹੀਂ। ਹੈਲੋ ਯਾਰ, ਖੁੱਡੇ ਲਾਹੌਰ ਨੂੰ ਆਇਓ ਮਾੜਾ ਜਿਹਾ।